ਚੈਨਲ ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਰਿਆਂ ਨੂੰ ਜੀ ਆਇਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਯਾਦ ਕਰਾ ਦੇਵਾਂ ਕਿ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਬਹੁਤ ਹੀ ਮਨੋਰੰਜਨ, ਦਿਲਚਸਪ ਅਤੇ ਜ਼ਿੰਦਗੀ ਨੂੰ ਸੁਖਾਲੀਆਂ ਬਣਾਉਣ ਵਾਲੀਆਂ ਕਹਾਣੀਆਂ ਮਿਲਦੀਆਂ ਰਹਿਣਗੀਆਂ, ਨਵੀਆਂ ਗੱਲਾਂ, ਨਵੇਂ ਰਾਹ, ਨਵੇਂ ਅੰਦਾਜ਼ ਵਿੱਚ। ਧੰਨਵਾਦ ਜੀ। ਆਓ ਸ਼ੁਰੂ ਕਰੀਏ ਅੱਜ ਦੀ ਕਹਾਣੀ। ਸਰੰਜਾਮ ਲਾਗ ਭਵਜਲ ਤਰਨ ਕੇ, ਜਨਮ ਬਿਰਥਾ ਜਾਤ ਰੰਗ ਮਾਇਆ ਕੇ। ਹੇ ਮਨੁੱਖੀ ਮਨ, ਸੰਸਾਰ ਸਾਗਰ ਨੂੰ ਤਰਨ ਦੇ ਆਹਰ ਵਿੱਚ ਲੱਗ। ਮਾਇਆ ਦੇ ਰੰਗ ਤਮਾਸ਼ੇ ਵਿੱਚ ਗਲਤਾਨ ਹੋ ਕੇ ਤੇਰਾ ਜਨਮ ਵਿਅਰਥ ਬੀਤਦਾ ਜਾਂਦਾ ਹੈ। ਇਹ ਮਨੁੱਖਾ ਜਨਮ ਬੜੀ ਲੰਬੀ ਯਾਤਰਾ ਤੋਂ ਬਾਅਦ ਮਿਲਿਆ ਹੈ। ਇਹ ਮਨੁੱਖ ਜਨਮ ਰੱਬ ਨਾਲ ਮਿਲਣ ਵਾਸਤੇ ਹੈ। ਰੱਬ ਨਾਲ ਮਿਲਣ ਦੀ ਇਹ ਵਾਰੀ ਹੈ। ਜੀਵਨ ਦੇ ਹਰ ਪੜਾਅ ਤੇ ਹਰ ਕਾਰਜ ਲਈ ਕਈ ਹੀਲੇ, ਯਤਨ ਤੇ ਉਪਾਅ ਕਰਨੇ ਪੈਂਦੇ ਹਨ। ਦੁਨੀਆ ਦਾ ਕੋਈ ਵੀ ਅਜਿਹਾ ਕੰਮ ਨਹੀਂ ਜਿਸ ਦੇ ਪੂਰਵ ਪ੍ਰਬੰਧ ਨਾ ਕਰਨੇ ਪੈਣ, ਪਰ ਇਹ ਸਾਰੇ ਯਤਨ ਦੁਨਿਆਵੀ ਮੋਹ ਮਾਇਆ ਦੇ ਸੰਬੰਧਾਂ ਨੂੰ ਨੇਪਰੇ ਚਾੜ੍ਹਨ ਹਿੱਤ ਹੁੰਦੇ ਹਨ। ਪਰ ਸਾਨੂੰ ਮਾਇਆਵਾਦੀ ਸੰਸਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਭਵਜਲ ਤਰਨ ਦਾ ਪ੍ਰਬੰਧ ਵੀ ਕਰਨਾ ਚਾਹੀਦਾ ਹੈ। ਸਾਨੂੰ ਪਰਮਾਤਮਾ ਨੂੰ ਪਾਉਣ ਲਈ ਕਿਹੋ ਜਿਹਾ ਹੀਲਾ ਵਸੀਲਾ ਕਰਨਾ ਚਾਹੀਦਾ ਹੈ? ਕਿਸ ਤਰੀਕੇ ਇੱਕ ਚਿੱਤ ਇੱਕ ਮਨ ਹੋ ਕੇ ਪਰਮਾਤਮਾ ਨੂੰ ਮਿਲਿਆ ਜਾ ਸਕਦਾ ਹੈ? ਇੱਕ ਬਹੁਤ ਹੀ ਪਿਆਰੀ ਸਾਖੀ ਹੈ। ਮੈਨੂੰ ਲੱਗਦਾ ਹੈ ਕਿ ਇਹ ਸਾਖੀ ਤੋਂ ਆਪਾਂ ਇਹ ਸਮਝ ਸਕਦੇ ਹਾਂ ਕਿ ਪ੍ਰੀਤਮ ਦੇ ਦੇਸ਼ ਜਾਣ ਵਾਸਤੇ ਇੱਕ ਮਨ ਇੱਕ ਚਿੱਤ ਹੋ ਕੇ ਪਰਮਾਤਮਾ ਨੂੰ ਮਿਲਣ ਲਈ ਰਾਹ ਲੱਭਣਾ ਚਾਹੀਦਾ ਹੈ। ਸਾਖੀ ਇੰਝ ਹੈ ਕਿ ਨਦੀ ਕਿਨਾਰੇ ਇੱਕ ਫਕੀਰ ਦੇ ਕੋਲ ਇੱਕ ਜਗਿਆਸੂ ਆਇਆ ਕਰਦਾ ਸੀ। ਜਗਿਆਸੂ ਨੂੰ ਰੱਬ ਨੂੰ ਮਿਲਣ ਦੀ ਤਮੰਨਾ ਜਾਗ ਉੱਠੀ। ਉਸ ਜਗਿਆਸੂ ਦੀ ਤਮੰਨਾ ਇੰਨੀ ਡੂੰਘੀ ਤੇ ਇੰਨੀ ਗਹਿਰੀ ਸੀ ਕਿ ਉਹ ਫਕੀਰ ਦੇ ਪਿੱਛੇ ਪੈ ਗਿਆ ਕਿ ਮੈਨੂੰ ਰੱਬ ਨਾਲ ਮਿਲਾ ਦਿਓ, ਮੈਨੂੰ ਰੱਬ ਦੇ ਦਰਸ਼ਨ ਕਰਾ ਦਿਓ। ਫਕੀਰ ਉਸ ਦੀ ਤਮੰਨਾ ਨੂੰ ਵਾਚਣ ਲਈ ਟਾਲ ਮਟੋਲ ਕਰਦਾ ਰਿਹਾ, ਪਰ ਉਸ ਜਗਿਆਸੂ ਨੇ ਫਕੀਰ ਦਾ ਖਹਿੜਾ ਨਾ ਛੱਡਿਆ। ਅਖੀਰ ਇੱਕ ਦਿਨ ਫਕੀਰ ਨੇ ਕਿਹਾ, ਠੀਕ ਹੈ ਭਾਈ, ਜੇ ਤੇਰੀ ਇੱਛਾ ਇੰਨੀ ਪ੍ਰਬਲ ਹੈ ਰੱਬ ਨੂੰ ਮਿਲਣ ਲਈ ਤਾਂ ਤੂੰ ਇੰਜ ਕਰੀਂ, ਪੂਰਨਮਾਸੀ ਵਾਲੇ ਦਿਨ ਸਵੇਰੇ ਸੁੱਚੇ ਮੂੰਹ ਨਹਾ ਧੋ ਕੇ ਇਸੇ ਨਦੀ ਦੇ ਕਿਨਾਰੇ ਆ ਜਾਈਂ, ਮੈਂ ਤੈਨੂੰ ਰੱਬ ਨਾਲ ਮਿਲਾ ਦਿਆਂਗਾ।
ਜਗਿਆਸੂ ਬਹੁਤ ਉਤਾਵਲਾ ਸੀ। ਉਸ ਨੇ ਉਸੇ ਤਰ੍ਹਾਂ ਹੀ ਕੀਤਾ ਜਿਸ ਤਰ੍ਹਾਂ ਫਕੀਰ ਨੇ ਦੱਸਿਆ ਸੀ। ਜਦ ਉਹ ਜਗਿਆਸੂ ਫਕੀਰ ਕੋਲ ਆਇਆ ਤਾਂ ਫਕੀਰ ਉਸ ਨੂੰ ਨਦੀ ਵਿੱਚ ਇਸ਼ਨਾਨ ਕਰਾਉਣ ਲੈ ਵੜਿਆ। ਥੋੜ੍ਹੀ ਦੇਰ ਬਾਅਦ ਫਕੀਰ ਨੇ ਉਸ ਜਗਿਆਸੂ ਨੂੰ ਗਲੇ ਤੋਂ ਫੜ ਕੇ ਤਿੰਨ ਚਾਰ ਗੋਤੇ ਨਦੀ ਵਿੱਚ ਲਵਾ ਦਿੱਤੇ ਤੇ ਉਹ ਜਗਿਆਸੂ ਹੱਥ ਪੈਰ ਮਾਰਦਾ ਆਪਣਾ ਪੱਲਾ ਛੁਡਾ ਕੇ ਫਕੀਰ ਨੂੰ ਕਮਲਾ ਸਮਝ ਕੇ ਬਾਹਰ ਵੱਲ ਭੱਜਿਆ। ਫਕੀਰ ਨੇ ਪੁੱਛਿਆ, ਕਿਉਂ ਜਗਿਆਸੂ, ਰੱਬ ਨੂੰ ਮਿਲਣ ਦਾ ਵਕਤ ਆਇਆ ਤੇ ਤੂੰ ਭੱਜ ਗਿਆ? ਐਵੇਂ ਝੂਠਾ ਇਸ਼ਕ ਸੀ ਰੱਬ ਨਾਲ? ਖਾਲੀ ਤਮੰਨਾ ਸੀ ਤੇਰੀ, ਇੱਛਾ ਨਹੀਂ ਸੀ ਰੱਬ ਨੂੰ ਮਿਲਣ ਦੀ? ਤਾਂ ਉਹ ਜਗਿਆਸੂ ਆਦਮੀ ਬੋਲਿਆ, ਫਕੀਰ ਜੀ, ਤੁਸੀਂ ਤਾਂ ਮੇਰੀ ਜਾਨ ਲੈਣ ਲੱਗੇ ਸੀ, ਇੱਦਾਂ ਵੀ ਕਦੀ ਰੱਬ ਮਿਲਿਆ ਕਿਸੇ ਨੂੰ? ਤੇ ਫਿਰ ਫਕੀਰ ਨੇ ਕਿਹਾ, ਜਗਿਆਸੂ, ਤੂੰ ਮੈਨੂੰ ਇੱਕ ਗੱਲ ਦੱਸ, ਬਸ ਇੰਨੀ ਕੁ ਗੱਲ ਦੱਸ ਕਿ ਜਦੋਂ ਤੈਨੂੰ ਗੋਤੇ ਆ ਰਹੇ ਸਨ ਤਾਂ ਤੂੰ ਠੀਕ ਉਸ ਸਮੇਂ ਕੀ ਸੋਚ ਰਿਹਾ ਸਾਂ? ਤਾਂ ਜਗਿਆਸੂ ਬੋਲਿਆ, ਮੈਂ ਕੀ ਸੋਚਣਾ, ਉਦੋਂ ਜਾਨ ਬਚਾਉਣ ਦੀ ਪਈ ਸੀ, ਸੋਚਣ ਦਾ ਵੇਲਾ ਸੀ। ਤੇ ਫਕੀਰ ਵਜਦ ਵਿੱਚ ਆ ਗਿਆ ਤੇ ਕਹਿਣ ਲੱਗਾ, ਬਸ ਇਹੋ ਤੈਨੂੰ ਸਮਝਾਉਣਾ ਸੀ, ਜਿੱਦਾਂ ਤੂੰ ਨਦੀ ਤੋਂ ਬਚਣ ਲਈ ਇੱਕ ਮਨ ਇੱਕ ਚਿੱਤ ਹੋ ਕੇ ਜਾਨ ਬਚਾਉਣ ਲਈ ਜ਼ੋਰ ਲਾਇਆ ਸੀ, ਕਦੇ ਰੱਬ ਨੂੰ ਮਿਲਣ ਲਈ ਵੀ ਇੰਨਾ ਜ਼ੋਰ ਲਾਇਆ ਈ? ਹੁਣ ਜਗਿਆਸੂ ਨੂੰ ਸਮਝ ਆ ਗਈ ਕਿ ਨਿਰੀਆਂ ਗੱਲਾਂ ਨਾਲ ਪਰਮਾਤਮਾ ਨੂੰ ਨਹੀਂ ਪਾਇਆ ਜਾ ਸਕਦਾ ਤੇ ਇਹਨਾਂ ਫੋਕੀਆਂ ਗੱਲਾਂ ਦੇ ਸਹਾਰੇ ਪ੍ਰੀਤਮ ਦੇ ਦੇਸ ਨਹੀਂ ਪਹੁੰਚਿਆ ਜਾ ਸਕਦਾ। ਪਰਮਾਤਮਾ ਦਾ ਮਾਰਗ, ਰੱਬ ਨੂੰ ਪਾਉਣ ਦਾ ਮਾਰਗ, ਰੂਹਾਨੀਅਤ ਦਾ ਮਾਰਗ ਘਾਲਣਾ ਦਾ ਮਾਰਗ ਹੈ। ਪਰਮਾਤਮਾ ਦੇ ਸਫਲ ਦਰਸ਼ਨ ਜੋਤ ਸਰੂਪ ਗਿਆਨ ਦੇ ਪ੍ਰਕਾਸ਼ ਵਾਂਗ ਹਨ। ਉਹ ਕਿਸੇ ਆਕਾਰੀ ਰੂਪ ਵਿੱਚ ਬੱਝੇ ਨਹੀਂ ਹੋਏ। ਇਹ ਜਨਮ ਜੋ ਬੜਾ ਦੁਰਲੱਭ ਤੇ ਅਮੁੱਲਾ ਹੈ, ਆਓ ਕੋਈ ਸਰੰਜਾਮ ਕਰਨ 'ਚ ਲੱਗੀਏ ਤੇ ਜੀਵਨ ਦੇ ਸੱਚੇ ਸੁੱਖ ਨੂੰ ਪ੍ਰਾਪਤ ਕਰ ਸਕੀਏ, ਜੋ ਕਦੇ ਟੁੱਟਦਾ ਤੇ ਖੰਡਿਤ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।